ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਦੀ ਜਿਹੜੀ ਸਾਡੀ ਵੀਡੀਓ ਰਹੂਗੀ, ਪ੍ਰਿੰਸਸ ਕਲੈਕਸ਼ਨ ਦੇ ਕੱਟ ਪੀਸ ਰਹਿਣਗੇ। ਅਸੀਂ ਤੁਹਾਨੂੰ ਦਿਖਾਉਣ ਲੱਗੇ ਹਾਂ। ਇਹ ਸਾਰੇ ਜਿਹੜੇ ਕੱਟ ਪੀਸ ਰਹਿਣਗੇ ਪ੍ਰਿੰਸਸ ਕਲੈਕਸ਼ਨ ਦੇ ਰਹਿਣਗੇ ਤੇ ਸੈਦਕ ਕਲੈਕਸ਼ਨ ਦੇ ਰਹਿਣਗੇ। ਠੀਕ ਹੈ ਜੀ, ਸੈਦਕ ਕਲੈਕਸ਼ਨ ਦੇ ਰਹਿਣਗੇ ਤੇ ਪ੍ਰਿੰਸਸ ਕਲੈਕਸ਼ਨ ਦੇ ਰਹਿਣਗੇ। ਡਿਜ਼ਾਈਨਿੰਗ ਤੁਸੀਂ ਦੇਖ ਸਕਦੇ ਹੋ, ਬੜੇ ਪਿਆਰੇ ਜਿਹੇ ਪੀਸ ਆ, ਸਟੱਫ ਬਹੁਤ ਵਧੀਆ, ਫਾਈਨ ਸਟੱਫ ਹੈ। ਪਹਿਲਾ ਕੱਟ ਪੀਸ ਦੇਖੋ ਜੀ, ਦੇਖੋ ਪਹਿਲਾ ਕੱਟ ਪੀਸ। ਠੀਕ ਹੈ ਜੀ, ਇਹ ਜਿਹੜਾ ਪ੍ਰਿੰਸਸ ਕਲੈਕਸ਼ਨ ਹੈ ਤੇ ਇਹਦੀ ਜਿਹੜੀ ਪ੍ਰਾਈਸ ਰਹੂਗੀ 110 ਰੁਪਏ ਪਰ ਮੀਟਰ ਰਹੂਗੀ ਜੀ। ਇਹਦੀ ਪ੍ਰਾਈਸ 110 ਰੁਪਏ ਪਰ ਮੀਟਰ ਰਹੂਗੀ। ਬਹੁਤ ਵਧੀਆ ਸਟੱਫ ਹੈ, ਫਾਈਨ ਸਟੱਫ ਹੈ। ਠੀਕ ਹੈ ਜੀ, ਇਹ ਜਿਹੜਾ ਪੀਸ ਹੈ ਤੁਹਾਨੂੰ 3.5 ਜਾਂ 4 ਮੀਟਰ ਤੱਕ ਮਿਲ ਜੂਗਾ। ਅਗਲਾ ਪੀਸ ਦੇਖੋ, ਇਹ ਵੀ ਬੜਾ ਪਿਆਰੀ ਜੀ ਪ੍ਰਿੰਟਿੰਗ ਹੈ। ਇਹ ਸਿਰਫ 2 ਮੀਟਰ ਤੱਕ ਹੀ ਪੀਸ ਹੈ ਸਾਡੇ ਕੋਲ। ਠੀਕ ਹੈ, ਜਿਹੜੀਆਂ ਮੇਰੀਆਂ ਭੈਣਾਂ ਪਤਲੀਆਂ, ਉਹਨਾਂ ਦਾ ਜਿਹੜੀ ਸ਼ਰਟ ਪੀਸ ਹੈ ਉਹ ਆਰਾਮ ਨਾਲ ਬਣ ਸਕਦੀ ਹੈ। 2 ਮੀਟਰ ਤੱਕ ਇਹ ਵਾਲਾ ਪੀਸ ਹੈ, ਜਾਂ ਸੈਂਟਰ ਕੱਟ ਪਾ ਕੇ ਵੀ ਇਹਦੀ ਲੈਂਥ ਅਸੀਂ ਕੰਪਲੀਟ ਕਰ ਸਕਦੇ ਹਾਂ। ਅਗਲਾ ਪੀਸ ਦੇਖੋ, ਇਹ ਵੀ ਬੜੀ ਪਿਆਰੀ ਜੀ ਪ੍ਰਿੰਟਿੰਗ ਹੈ, ਬਹੁਤ ਪਿਆਰੀ ਪ੍ਰਿੰਟਿੰਗ ਹੈ ਵਾਲੀ। ਤੁਹਾਨੂੰ 2 ਪੀਸ ਮਿਲ ਜਾਣਗੇ, ਇਹਦੇ ਵਿੱਚ ਤੁਹਾਡਾ ਕੰਪਲੀਟ ਸੂਟ ਬਣ ਸਕਦਾ। ਪ੍ਰਿੰਟ ਤੁਸੀਂ ਦੇਖ ਸਕਦੇ ਹੋ, ਬਹੁਤ ਪਿਆਰਾ ਪ੍ਰਿੰਟ ਹੈ ਜੀ। ਠੀਕ ਹੈ ਜੀ, ਇੱਕ ਇਹ ਵਾਲਾ ਪੀਸ ਹੈ, ਇਹ ਵੀ ਸਾਡੇ ਕੋਲੇ 2 ਪੀਸ ਅਵੇਲੇਬਲ ਹੈ। ਇਹ ਵੀ ਤੁਹਾਡਾ ਕੰਪਲੀਟ ਸੂਟ ਬਣ ਸਕਦਾ। ਸਾਰੇ ਪ੍ਰਿੰਸਸ ਕਲੈਕਸ਼ਨ ਦੇ ਜਿਹੜੇ ਕੱਟ ਪੀਸ ਰਹਿਣਗੇ। 110 ਰੁਪਏ ਪਰ ਮੀਟਰ ਰਹੂਗੀ ਇਹਦੀ ਪ੍ਰਾਈਸ। ਇਹ ਵਾਲਾ ਜਿਹੜਾ ਪੀਸ ਹੈ ਸੈਦਕ ਕਲੈਕਸ਼ਨ ਦਾ, ਉਸ ਤੋਂ ਵੀ ਜ਼ਿਆਦਾ ਪ੍ਰਿੰਸਸ ਨਾਲੋਂ ਵੀ ਜ਼ਿਆਦਾ ਵਧੀਆ ਸਟੱਫ ਹੈ ਜੀ। ਠੀਕ ਹੈ ਜੀ, ਇਹ ਵੀ 110 ਰੁਪਏ ਪਰ ਮੀਟਰ ਰਹੂਗਾ। ਠੀਕ ਹੈ, ਇਹ ਵੀ ਤੁਹਾਨੂੰ 2 ਪੀਸ ਮਿਲ ਜਾਣਗੇ। ਇਸ ਤੋਂ ਅਗਲਾ ਦੇਖੋ, ਇਹਦੀ ਵੀ ਪ੍ਰਿੰਟਿੰਗ ਤੁਸੀਂ ਦੇਖ ਸਕਦੇ ਹੋ, ਬੜੀ ਪਿਆਰੀ ਜੀ ਪ੍ਰਿੰਟਿੰਗ ਹੈ ਜੀ। ਠੀਕ ਹੈ, ਬੜੀ ਪਿਆਰੀ ਜੀ ਲੀਫ ਪ੍ਰਿੰਟਿੰਗ ਹੈ। ਇਹ ਵੀ ਤੁਹਾਨੂੰ 3.5 ਮੀਟਰ ਤੱਕ ਮਿਲ ਸਕਦਾ। ਇਹ ਵਾਲਾ ਪੀਸ 3 ਮੀਟਰ 3.5 ਮੀਟਰ ਤੱਕ ਪੀਸ ਮਿਲ ਸਕਦਾ। ਤੁਹਾਡੀ ਫਰੋਕ ਆਰਾਮ ਨਾਲ ਬਣ ਸਕਦੀ ਹੈ ਜੀ, ਤੁਸੀਂ ਫਰੋਕ ਵਗੈਰਾ ਵੀ ਇਹਦੀ ਬੜੀ ਸੋਹਣੀ ਜੀ ਰੈਡੀ ਕਰ ਸਕਦੇ ਹੋ। ਅਗਲਾ ਪੀਸ ਦੇਖੋ ਜੀ, ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਹੈ। ਠੀਕ ਹੈ ਜੀ, ਇਹ ਵਾਲਾ ਪੀਸ ਜਿਹੜਾ ਤੁਹਾਨੂੰ 1.5 ਮੀਟਰ ਤੱਕ ਹੀ ਮਿਲ ਸਕਦਾ ਜੀ। ਠੀਕ ਹੈ ਜੀ, 1.5 ਮੀਟਰ ਤੱਕ ਹੀ ਇਹ ਵਾਲਾ ਪੀਸ ਮਿਲੂਗਾ। ਪ੍ਰਿੰਟ ਤੁਸੀਂ ਦੇਖ ਸਕਦੇ ਹੋ, ਜਿਹੜੀਆਂ ਮੇਰੀਆਂ ਭੈਣਾਂ ਦਾ 1.5 ਮੀਟਰ ਦੇ ਵਿੱਚ ਹੀ ਸ਼ਰਟ ਪੀਸ ਰੈਡੀ ਹੁੰਦਾ, ਉਹ ਸਾਡੇ ਕੋਲੋਂ ਇਹ ਵਾਲਾ ਪੀਸ ਬਾਏ ਕਰ ਸਕਦੀਆਂ। ਠੀਕ ਹੈ ਜੀ, ਇਸ ਤੋਂ ਅਗਲਾ ਪੀਸ ਦਿਖਾਉਣ ਲੱਗੇ ਹਾਂ। ਇਹ ਵਾਲਾ ਦੇਖੋ, ਇਹਦੀ ਵੀ ਪ੍ਰਿੰਟਿੰਗ ਬੜੀ ਪਿਆਰੀ ਹੈ। ਠੀਕ ਹੈ ਜੀ, ਇਹ ਵੀ ਬੜੀ ਪਿਆਰੀ ਜੀ ਪ੍ਰਿੰਟਿੰਗ ਹੈ। ਇਸ ਦੀ ਬਾਟਮ ਵੀ ਤੁਸੀਂ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਪਿੰਕ ਬਾਟਮ ਵੀ ਤੁਸੀਂ ਲਗਵਾ ਸਕਦੇ ਹੋ ਇਹਦੇ ਨਾਲ। ਠੀਕ ਹੈ, ਬਹੁਤ ਪਿਆਰੀ ਪ੍ਰਿੰਟਿੰਗ ਹੈ। ਇਹ ਵਾਲਾ ਤੁਹਾਨੂੰ ਸ਼ਰਟ ਪੀਸ ਮਿਲ ਸਕਦਾ, ਪ੍ਰਿੰਸਸ ਕਲੈਕਸ਼ਨ ਰਹੂਗੀ। ਇਸ ਤੋਂ ਅਗਲਾ ਪੀਸ ਦੇਖੋ, ਇੱਕ ਇਹ ਵਾਲਾ ਕਲਰ ਆਊਗਾ ਜੀ, ਇਹ ਵੀ ਦੋ ਪੀਸ ਅਵੇਲੇਬਲ ਹੈ ਸਾਡੇ ਕੋਲ। ਪੂਰਾ ਕੰਪਲੀਟ ਸੂਟ ਬਣ ਸਕਦਾ ਤੁਹਾਡਾ। ਠੀਕ ਹੈ ਜੀ, ਕੰਪਲੀਟ ਸੂਟ ਬਣ ਸਕਦਾ, ਦੋ ਪੀਸ ਸਾਡੇ ਕੋਲੇ ਅਵੇਲੇਬਲ ਹੈ। ਇਹ ਵਾਲਾ ਪੀਸ ਵੀ ਸਾਡੇ ਕੋਲੇ ਦੋ ਅਵੇਲੇਬਲ ਹੈ, ਦੋ ਅਵੇਲੇਬਲ ਹੈ ਪੀਸ ਸਾਡੇ ਕੋਲੇ। ਤੁਸੀਂ ਸਾਡੇ ਕੋਲੇ ਸ਼ਰਟ ਪੀਸ ਲੈ ਸਕਦੇ ਹੋ ਜੀ। ਬਹੁਤ ਪਿਆਰੀ ਲੀਫ ਜੀ ਪ੍ਰਿੰਟਿੰਗ ਹੈ, ਬਹੁਤ ਪਿਆਰੀ ਪ੍ਰਿੰਟਿੰਗ ਹੈ। ਸ਼ਰਟ ਪੀਸ ਸਾਡੇ ਕੋਲ ਤੁਸੀਂ ਇਹ ਵਾਲਾ ਬਾਈ ਕਰ ਸਕਦੇ ਹੋ। ਇਹ ਵਾਲਾ ਪ੍ਰਿੰਟ ਦੇਖੋ, ਇਹ ਵੀ ਬੜਾ ਪਿਆਰਾ ਪ੍ਰਿੰਟ ਹੈ ਜੀ। ਇਹ ਵਾਲਾ ਜਿਹੜਾ ਪੀਸ ਹੈ, ਇਹ ਵੀ ਸਾਡੇ ਕੋਲ 2.5 ਮੀਟਰ ਤੱਕ ਤੁਸੀਂ ਲੈ ਸਕਦੇ ਹੋ। ਬਹੁਤ ਪਿਆਰੀ ਪ੍ਰਿੰਟਿੰਗ ਹੈ, ਇਹ ਵੀ ਤੁਹਾਡਾ ਸ਼ਰਟ ਪੀਸ ਬਣ ਸਕਦਾ ਜੀ। ਇਸ ਤੋਂ ਦੇਖੋ, ਇਹ ਵਾਲਾ ਪੀਸ ਦੇਖੋ, ਸਾਡੇ ਕੋਲ ਸ਼ਰਟ ਪੀਸ ਲੈ ਸਕਦੇ ਹੋ। ਇਹਦੇ ਨਾਲ ਬਲੂ ਕਲਰ ਦੀ ਬਾਟਮ ਜਾਂ ਵਾਈਨ ਕਲਰ ਦੀ ਬਾਟਮ ਵੀ ਸਾਡੇ ਕੋਲ ਤੁਸੀਂ ਬਾਈ ਕਰ ਸਕਦੇ ਹੋ। ਠੀਕ ਹੈ ਜੀ, ਜਾਂ ਸੂਟ ਵੀ ਲੈ ਸਕਦੇ ਹੋ। ਇਹਦੇ ਵਿੱਚ ਦੋ ਤਿੰਨ ਕਲਰ ਹੈ, ਥੋੜਾ ਜਿਹਾ ਕਲਰਾਂ ਦਾ ਫਰਕ ਹੈ ਜੀ। ਦੇਖੋ, ਇਹ ਸ਼ਰਟ ਪੀਸ ਹੀ ਲੈ ਸਕਦੇ ਹੋ ਸਾਡੇ ਕੋਲ ਤੁਸੀਂ, ਇਹਦੇ ਨਾਲ ਪਲੇਨ ਬਾਟਮ ਲਗਵਾ ਸਕਦੇ ਹੋ ਸਾਡੇ ਕੋਲ ਤੁਸੀਂ। ਠੀਕ ਹੈ ਜੀ, ਇੱਕ ਇਹ ਵਾਲਾ ਪੀਸ ਦੇਖੋ, ਇਹ ਵੀ ਬੜਾ ਪਿਆਰਾ ਜਿਹਾ ਪੀਸ ਹੈ, ਇਹ ਵੀ ਸਾਡੇ ਕੋਲ ਤੁਸੀਂ ਸ਼ਰਟ ਪੀਸ ਬਾਈ ਕਰ ਸਕਦੇ ਹੋ। ਇਹ ਵਾਲੇ ਦੋ ਪੀਸ ਹੈ ਜੀ ਸਾਡੇ ਕੋਲੇ। ਠੀਕ ਹੈ ਜੀ, ਦੋ ਪੀਸ ਹੈ, ਦੋ ਪੀਸ ਸਾਡੇ ਕੋਲ ਤੁਸੀਂ ਲੈ ਸਕਦੇ ਹੋ। ਇਹ ਵਾਲੇ ਪੀਸ ਸਾਡੇ ਕੋਲ ਦੋ ਆ, ਦੋ ਪੀਸ ਸਾਡੇ ਕੋਲ ਤੁਸੀਂ 4 ਮੀਟਰ ਤੱਕ, 4.5 ਮੀਟਰ ਤੱਕ ਸਟੱਫ ਸਾਡੇ ਕੋਲ ਲੈ ਸਕਦੇ ਹੋ ਜੀ। ਇੱਕ ਇਹ ਵਾਲਾ ਪ੍ਰਿੰਟ ਦੇਖੋ, ਇਹ ਵੀ ਬੜੀ ਪਿਆਰੀ ਜੀ ਪ੍ਰਿੰਟਿੰਗ ਹੈ, ਬਹੁਤ ਪਿਆਰੀ ਪ੍ਰਿੰਟਿੰਗ ਹੈ। ਇਹ ਵੀ ਸਾਡੇ ਕੋਲ ਤੁਸੀਂ ਇੱਕ ਵਨ ਪੀਸ ਹੀ ਸਾਡੇ ਕੋਲ 2 ਮੀਟਰ ਦਾ ਪੀਸ ਹੈ ਜੀ। ਜਿਹੜੀ ਮੇਰੀ ਭੈਣ ਨੂੰ ਪਸੰਦ ਇਹ ਵਾਲਾ ਪੀਸ ਸਾਡੇ ਕੋਲ ਬਾਈ ਕਰ ਸਕਦੀ ਹੈ। ਇਹ ਦੇਖੋ, ਛੋਟੇ ਛੋਟੇ ਪ੍ਰਿੰਟ ਦਾ ਪੀਸ ਹੈ। ਕਲਰ ਥੋੜਾ ਜ਼ਿਆਦਾ ਲਾਈਟ ਜਿਹਾ ਆ ਰਿਹਾ, ਪਰ ਬੜਾ ਪਿਆਰਾ ਜਿਹਾ ਕਲਰ ਹੈ। ਦੇਖੋ ਪ੍ਰਿੰਟਿੰਗ, ਛੋਟੀ ਛੋਟੀ ਜੀ ਪ੍ਰਿੰਟਿੰਗ ਹੈ ਦੀ, ਬਹੁਤ ਪਿਆਰਾ ਪੀਸ ਹੈ ਜੀ। ਸ਼ਰਟ ਪੀਸ ਲੈ ਸਕਦੇ ਸਾਡੇ ਕੋਲ ਤੁਸੀਂ ਇਹ ਵਾਲਾ। ਇਸ ਤੋਂ ਅੱਗੇ ਦੇਖੋ, ਇਹ ਵੀ ਬੜਾ ਪਿਆਰਾ ਜਿਹਾ ਪੀਸ ਹੈ, ਛੋਟੀ ਛੋਟੀ ਪ੍ਰਿੰਟਿੰਗ ਹੈ ਦੀ। ਇਹ ਵੀ ਸਾਡੇ ਕੋਲ ਤੁਸੀਂ ਸ਼ਰਟ ਪੀਸ ਬਾਈ ਕਰ ਸਕਦੇ ਹੋ। ਇਸ ਤੋਂ ਅੱਗੇ ਦੇਖੋ, ਇਹ ਸਾਡੇ ਕੋਲ ਤੁਸੀਂ 4 ਮੀਟਰ ਤੱਕ ਲੈ ਸਕਦੇ ਹੋ ਜੀ। ਠੀਕ ਹੈ ਜੀ, ਬਹੁਤ ਪਿਆਰੀ ਪ੍ਰਿੰਟਿੰਗ ਹੈ, ਲੀਫ ਪ੍ਰਿੰਟਿੰਗ ਹੈ। ਪੂਰਾ ਸੂਟ ਸਾਡੇ ਕੋਲ ਤੁਸੀਂ ਬਾਈ ਕਰ ਸਕਦੇ ਹੋ, ਬਹੁਤ ਪਿਆਰੀ ਪ੍ਰਿੰਟਿੰਗ ਹੈ ਜੀ। ਇਸ ਤੋਂ ਅਗਲਾ ਦੇਖ ਸਕਦੇ ਹੋ, ਇਹ ਵਾਲਾ ਪੀਸ ਵੀ ਸਾਡੇ ਕੋਲ ਸ਼ਰਟ ਪੀਸ ਹੈ ਜੀ। ਕਿਸੇ ਵੀ ਮੇਰੀ ਭੈਣ ਨੂੰ ਪਸੰਦ ਹੋਵੇ ਤੇ ਇਹ ਵਾਲਾ ਸ਼ਰਟ ਪੀਸ ਸਾਡੇ ਕੋਲ ਤੁਸੀਂ ਬਾਈ ਕਰ ਸਕਦੇ ਹੋ।
ਇਸ ਤੋਂ ਅੱਗੇ ਦੇਖੋ, ਇਹ ਵਾਲਾ ਜਿਹੜਾ ਸਾਡੇ ਕੋਲ 4 ਮੀਟਰ ਤੱਕ ਹੈ ਜੀ, ਪੂਰਾ ਸੂਟ ਤੁਹਾਡਾ ਬਣ ਕੇ ਰੈਡੀ ਹੋ ਸਕਦਾ। 4 ਮੀਟਰ ਤੱਕ ਤੁਸੀਂ ਸਾਡੇ ਕੋਲ ਇਹ ਵਾਲਾ ਪੀਸ ਬਾਏ ਕਰ ਸਕਦੇ ਹੋ।
5 ਮੀਟਰ ਸੀ।
ਠੀਕ ਹੈ ਜੀ, 5 ਮੀਟਰ 4 ਮੀਟਰ ਤੱਕ ਸ਼ਾਇਦ ਸਾਡੇ ਕੋਲ ਇਹ ਵਾਲਾ ਪੀਸ ਹੈ। 5 ਮੀਟਰ ਤੱਕ ਇਹ ਵਾਲਾ ਪੀਸ ਹੈ ਸਾਡੇ ਕੋਲੇ। ਠੀਕ ਹੈ ਜੀ, ਇਹ ਵੀ ਕੰਪਲੀਟ ਸੂਟ ਹੈ ਸਾਡੇ ਕੋਲੇ। ਪ੍ਰਿੰਟ ਦੇਖੋ, ਕਲਰ ਦੇਖੋ, ਬਹੁਤ ਜ਼ਿਆਦਾ ਪਿਆਰਾ ਕਲਰ ਹੈ, ਪ੍ਰਿੰਟ ਬੜਾ ਪਿਆਰਾ। ਬਾਕੀ ਤੁਸੀਂ ਲੈਸ ਲਗਾ ਕੇ ਇਹਦੀ ਡਿਜ਼ਾਈਨਿੰਗ ਕਰਕੇ ਬਹੁਤ ਜ਼ਿਆਦਾ ਸੋਹਣੇ ਜਿਹੇ ਸੂਟ ਰੈਡੀ ਕਰ ਸਕਦੇ ਹੋ। ਠੀਕ ਹੈ ਜੀ, ਇਸ ਤੋਂ ਅੱਗੇ ਦਿਖਾਉਣ ਲੱਗੇ ਆ, ਇਹ ਵਾਲਾ ਸਾਡੇ ਕੋਲੇ ਸ਼ਰਟ ਪੀਸ ਹੈ ਜੀ। ਸ਼ਰਟ ਪੀਸ ਹੈ, ਬੜਾ ਸੋਹਣਾ ਜਿਹਾ ਪੀਸ ਹੈ, ਪਰ ਇਹਦੇ ਬੈਕ ਸਾਈਡ ਥੋੜਾ ਜਿਹਾ ਡਿਫੈਕਟ ਹੈ ਜੀ। ਜੇਕਰ ਮੇਰੀ ਭੈਣ ਦਾ ਕਿਸੇ ਦਾ ਵੀ ਇਹ ਵਾਲਾ ਪੀਸ ਜਾਂ ਕੋਈ ਸ਼ਰਟ ਪੀਸ ਬਣਾਉਣਾ ਚਾਹੁੰਦੀ ਤਾਂ ਸਾਡੇ ਕੋਲੋਂ ਬਾਈ ਕਰ ਸਕਦੀ ਹੈ, ਪਰ ਬੈਕ ਸਾਈਡ ਥੋੜਾ ਜਿਹਾ ਡਿਫੈਕਟ ਹੈ, ਪਰ ਆਰਾਮ ਨਾਲ ਡਿਫੈਕਟ ਜਿਹੜਾ ਉਹ ਨਿਕਲ ਸਕਦਾ। ਦੇਖੋ, ਪਰ ਪੀਸ ਬੜਾ ਵਧੀਆ ਸਟੱਫ, ਲੇਲਨ ਸਟੱਫ ਹੈ ਜੀ, ਇਹ ਬਹੁਤ ਵਧੀਆ ਸਟੱਫ ਹੈ ਜੀ। ਠੀਕ ਹੈ ਜੀ, ਕਾਟਨ ਲੇਲਨ ਹੈ ਇਹ, ਲਾਈਨਿੰਗ ਵਾਲੀ ਕਾਟਨ ਲੇਲਨ ਵਾਲਾ ਸਟੱਫ ਹੈ, ਬਹੁਤ ਵਧੀਆ ਸਟੱਫ ਹੈ ਜੀ। ਸ਼ਰਟ ਪੀਸ ਵੀ ਬੜਾ ਪਿਆਰਾ ਜਿਹਾ। ਜੇ ਕਿਸੇ ਮੇਰੀ ਭੈਣ ਨੇ ਇਹ ਵਾਲਾ ਪੀਸ ਸਾਡੇ ਕੋਲ ਬਾਈ ਕਰਨਾ ਤਾਂ ਬਾਈ ਕਰ ਸਕਦੇ ਹੋ। ਇੱਕ ਇਹ ਵਾਲਾ ਦੇਖੋ ਪ੍ਰਿੰਟ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਹੈ। ਠੀਕ ਹੈ, ਇਹ ਵੀ ਤੁਹਾਨੂੰ 4 ਮੀਟਰ ਤੱਕ ਸਾਡੇ ਕੋਲ ਤੁਸੀਂ ਬਾਈ ਕਰ ਸਕਦੇ ਹੋ। ਇਹ ਵੀ ਤੁਹਾਨੂੰ ਕੰਪਲੀਟ ਸੂਟ ਮਿਲ ਸਕਦਾ ਸਾਡੇ ਕੋਲੋਂ, ਦੋ ਪੀਸਾਂ ਦੇ ਵਿੱਚ ਸਾਡੇ ਕੋਲ ਤੁਸੀਂ ਕੰਪਲੀਟ ਸੂਟ ਲੈ ਸਕਦੇ ਹੋ। ਬਹੁਤ ਪਿਆਰੀ ਪ੍ਰਿੰਟਿੰਗ ਹੈ ਜੀ। ਇਹ ਵੀ ਸਾਡੇ ਕੋਲ ਤੁਸੀਂ ਕੰਪਲੀਟ ਸੂਟ ਲੈ ਸਕਦੇ ਹੋ, ਬਹੁਤ ਪਿਆਰਾ ਜਿਹਾ ਪ੍ਰਿੰਟ ਹੈ, ਕੰਪਲੀਟ ਸੂਟ ਲੈ ਸਕਦੇ ਹੋ ਸਾਡੇ ਕੋਲੋਂ ਇਹ ਵਾਲੇ ਪੀਸ ਜੀ। ਬਹੁਤ ਪਿਆਰੀ ਪ੍ਰਿੰਟਿੰਗ ਹੈ ਜੀ। ਇੱਕ ਇਹ ਵਾਲਾ ਕਲਰ ਆ ਗਿਆ ਇਹਦੇ ਵਿੱਚ, ਇਹ ਵੀ ਬੜਾ ਪਿਆਰਾ ਜਿਹਾ ਕਲਰ ਹੈ, ਇਹ ਵੀ ਸਾਡੇ ਕੋਲ ਤੁਸੀਂ ਕੰਪਲੀਟ ਸੂਟ ਲੈ ਸਕਦੇ ਹੋ। ਬਹੁਤ ਪਿਆਰਾ ਜਿਹਾ ਪ੍ਰਿੰਟ ਹੈ ਜੀ। ਦੇਖੋ ਇੱਕ ਇਹ ਵਾਲਾ ਜੀ, ਇਹ ਵੀ ਪ੍ਰਿੰਟਿੰਗ ਬੜੀ ਪਿਆਰੀ ਜੀ ਪ੍ਰਿੰਟਿੰਗ ਹੈ। ਠੀਕ ਹੈ, ਇਹ ਵੀ ਤੁਸੀਂ ਸਾਡੇ ਕੋਲੋਂ ਸ਼ਰਟ ਪੀਸ ਲੈ ਸਕਦੇ ਹੋ, ਸ਼ਰਟ ਪੀਸ ਲੈ ਸਕਦੇ ਹੋ ਸਾਡੇ ਕੋਲੋਂ। ਇੱਕ ਇਹ ਵਾਲਾ ਪ੍ਰਿੰਟ ਦੇਖੋ, ਬੜਾ ਪਿਆਰਾ ਜਿਹਾ ਪ੍ਰਿੰਟ ਹੈ। 4 ਮੀਟਰ ਤੱਕ ਤੁਸੀਂ ਸਾਡੇ ਕੋਲੋਂ ਇਹ ਵਾਲਾ ਬਾਏ ਕਰ ਸਕਦੇ ਹੋ। ਇਹ ਵਾਲਾ ਸੂਟ ਤੁਸੀਂ ਸਾਡੇ ਕੋਲੋਂ 4 ਮੀਟਰ ਤੱਕ ਬਾਏ ਕਰ ਸਕਦੇ ਹੋ ਜੀ। ਇਹ ਵੀ ਸ਼ਰਟ ਪੀਸ ਸਾਡੇ ਕੋਲ ਤੁਸੀਂ ਬਾਏ ਕਰ ਸਕਦੇ ਹੋ, ਬੜਾ ਪਿਆਰਾ ਜਿਹਾ ਪ੍ਰਿੰਟ ਹੈ। ਪਲੇਨ ਬਾਟਮ ਵੀ ਸਾਡੇ ਕੋਲੋਂ ਬਾਏ ਕਰ ਸਕਦੇ ਹੋ ਇਹਦੇ ਨਾਲ। ਠੀਕ ਹੈ ਜੀ, ਸ਼ਰਟ ਪੀਸ ਤੁਸੀਂ ਸਾਡੇ ਕੋਲ ਇਹ ਵਾਲਾ ਸੂਟ ਬਾਏ ਕਰ ਸਕਦੇ ਹੋ।
ਜੇਕਰ ਤੁਹਾਨੂੰ ਇਹਨਾਂ ਪੀਸਾਂ ਵਿੱਚੋਂ ਕੋਈ ਵੀ ਪੀਸ ਪਸੰਦ ਆਉਂਦਾ ਤਾਂ ਸਕਰੀਨਸ਼ਾਟ ਲੈ ਕੇ ਸਾਨੂੰ WhatsApp ਕਰੋ, ਮੈਸੇਜ ਕਰੋ ਤੇ ਸਾਡੇ ਕੋਲ ਤੁਸੀਂ ਬਾਏ ਕਰ ਸਕਦੇ ਹੋ। ਮੇਰੀ ਸ਼ਾਪ ਤੇ ਵੀ ਵਿਜ਼ਿਟ ਕਰ ਸਕਦੇ ਹੋ। ਮੇਰੀ ਸ਼ਾਪ ਦਾ ਐਡਰੈਸ ਡਿਸਕ੍ਰਿਪਸ਼ਨ 'ਚ ਦਿੱਤਾ ਗਿਆ ਜੀ। ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਵੇ, ਲਾਈਕ ਕਰੋ, ਸ਼ੇਅਰ ਕਰੋ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ ਜੀ।